ਕਿਸਾਨ ਦੋਸਤੋ, ਉਮੀਦ ਹੈ ਕਿ ਤੁਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ Ludhiana ਮੇਲੇ ਤੇ ਜਾ ਰਹੇ ਹੋਵੋਗੇ ਚੌਦਾਂ ਅਤੇ ਪੰਦਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ, ਤੇ ਉੱਥੇ ਜਾ ਕੇ ਆਪਣਾ ਮੁੱਖ ਮਕਸਦ ਹੁੰਦਾ ਹੈ ਕਿ ਯੂਨੀਵਰਸਿਟੀ ਦੇ ਅੰਦਰ ਅੰਦਰੋਂ ਬੀਜ ਖਰੀਦੀਏ। ਤੇ ਬਹੁਤ ਸਾਰੇ ਕਿਸਾਨ ਵੀਰਾਂ ਦੇ ਕੱਲ੍ਹ ਦੇ ਇਹੋ ਜਿਹੇ ਸਵਾਲ ਆ ਰਹੇ ਹੈ ਕਿ ਕਿਹੜਾ ਬੀਜ ਕਿੰਨੀ ਮਾਤਰਾ 'ਚ ਮਿਲੇਗਾ, ਕਿ packing ਕਿੱਡੀ ਹੋਊਗੀ ਤੇ rate ਕੀ ਹੋਊਗਾ, ਠੀਕ ਹੈ। ਤਾਂ ਇਸੇ ਸਬੰਧ 'ਚ ਮੈਂ ਇਸ ਵੀਡੀਓ 'ਚ ਗੱਲ ਕਰਦਾ। ਤਾਂ ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਸਾਂਝ ਪਾਉਣੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨੂੰ ਸ਼ੇਅਰ ਜ਼ਰੂਰ ਕਰ ਦੇਣਾ, ਪੇਜ ਤੇ ਨਵੇਂ ਤੋਂ ਪੇਜ ਜੁਆਇਨ ਕਰ ਲੈਣਾ, ਲਾਈਕ ਕਰ ਲੈਣਾ, ਫਿਰ ਸੇ YouTube ਤੇ ਦੇਖ ਰਹੇ ਹੋ ਤਾਂ YouTube channel ਨੂੰ ਸਬਸਕ੍ਰਾਈਬ ਕਰ ਲੈਣਾ ਪਲੀਜ਼, ਤਾਂ ਕਿ ਖੇਤੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਦੇਖੋ, ਸਭ ਤੋਂ ਪਹਿਲਾਂ ਪੀ ਆਰ ਇੱਕ ਸੌ ਇਕੱਤੀ ਹੈ ਇਹਨਾਂ ਨੇ, ਤੇ ਮੈਂ ਇਕੱਲਾ rate ਤੇ ਸਾਈਜ਼ ਦੀ ਗੱਲ ਕਰਾਂਗੇ, ਝਾੜ ਬਾਅਦ 'ਚ ਗੱਲ ਕਰਾਂਗੇ। ਅੱਠ ਕਿਲੋ ਦੀ packing ਹੋਏਗੀ, ਸਾਢੇ ਚਾਰ ਸੌ ਰੁਪਈਆ ਦੀ ਕੀਮਤ ਹੋਊਗੀ। ਅੱਠ ਕਿਲੋ ਦੀ packing ਸਾਢੇ ਚਾਰ ਸੌ ਰੁਪਈਆ ਕੀਮਤ ਹੋਊਗੀ, ਮਤਲਬ ਕਿ ਲਗ ਲਗਭਗ ਸਵਾ ਛਪੰਜਾ ਰੁਪਈਏ ਕਿਲੋ, ਠੀਕ ਹੈ। ਇਹਦੇ ਤੋਂ ਬਿਨਾਂ ਹੁਣ ਜਿਹੜੇ ਬਾਕੀ ਬੀਜ ਨੇ ਝੋਨੇ ਦੇ, ਪੀ ਆਰ ਇੱਕ ਸੌ ਤੀਹ, ਇੱਕ ਸੌ ਉਨੱਤੀ, ਪੀ ਆਰ ਇੱਕ ਸੌ ਅਠਾਈ, ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਇੱਕੀ, ਪੀ ਆਰ ਇੱਕ ਸੌ ਚੌਦਾਂ ਤੇ ਪੀ ਆਰ ਇੱਕ ਸੌ ਤੇਰਾਂ, ਇਹ ਬੀਜ ਵੀ ਯੂਨੀਵਰਸਿਟੀ ਤੁਹਾਨੂੰ ਦੇਵੇਗੀ। ਇਹ ਜਿਹੜੇ ਬੀਜ ਹੈਗੇ ਆ, ਇਹਨਾਂ ਦੀ ਜਿਹੜੀ packing ਹੈਗੀ ਆ ਅੱਠ ਕਿਲੋ, ਸੋਲਾਂ ਕਿਲੋ ਤੇ ਚੌਵੀ ਕਿਲੋ, ਠੀਕ। ਅੱਠ, ਸੋਲਾਂ ਤੇ ਚੌਵੀ ਕਿਲੋ ਦੇ ਗੱਟੇ 'ਚ ਹੋਣਗੇ। ਤਾਂ ਅੱਠ ਕਿਲੋ ਦਾ rate ਸਾਢੇ ਚਾਰ ਸੌ ਰੁਪਈਆ ਹੋਊਗਾ, ਸੋਲਾਂ ਕਿਲੋ ਦਾ ਨੌ ਸੌ ਰੁਪਈਆ ਹੋਊਗਾ ਤੇ ਚੌਵੀ ਕਿਲੋ ਦਾ ਤੇਰਾਂ ਸੌ ਪੰਜਾਹ ਹੋਏਗਾ। ਇਹ ਤਾਂ ਝੋਨੇ ਦੇ ਬੀਜ ਮਿਲਦੇ ਨੇ। ਹੁਣ ਬਾਸਮਤੀ ਦੇ ਬੀਜ ਕਿਹੜੇ ਮਿਲ ਰਹੇ ਆ? ਅੱਛਾ, ਇੱਥੇ ਇੱਕ ਅੱਜ ਕਿਸਾਨ ਵੀ ਪੁੱਛ ਰਹੇ ਸੀ, ਯਾਰ ਯੂਨੀਵਰਸਿਟੀ ਦੇ ਵਿੱਚ ਇੱਕ ਸੌ ਦਸ ਮਿਲ ਜੇਗਾ? ਇੱਕ ਸੌ ਦਸ ਯੂਨੀਵਰਸਿਟੀ ਦਾ ਬੀਜ ਨਹੀਂ ਹੈਗਾ, ਉਹ ਇੱਕ ਪ੍ਰਾਈਵੇਟ ਫਰਮ ਹੈ ਸੁਪਰੀਮ ਵਾਲੇ, ਉਹ ਸੁਪਰੀਮ ਵਾਲਿਆਂ ਦਾ ਬੀਜ ਆਉਂਦਾ, ਠੀਕ ਹੈ। ਤਾਂ ਇਹ ਜੋ ਧਿਆਨ ਰੱਖਣਾ, ਉਹ ਯੂਨੀਵਰਸਿਟੀ ਦੇ ਵਿੱਚੋਂ ਤੁਹਾਨੂੰ ਨਹੀਂ ਮਿਲੇਗਾ, ਸੁਪਰੀਮ ਕੰਪਨੀ ਦਾ ਬੀਜ ਹੈਗਾ ਇੱਕ ਸੌ ਦਸ। ਤਾਂ ਬਾਸਮਤੀ, ਇੱਥੇ ਤੁਹਾਨੂੰ ਬਾਸਮਤੀ ਪੰਜਾਬ ਬਾਸਮਤੀ ਸੱਤ, ਪੂਸਾ ਬਾਸਮਤੀ ਅਠਾਰਾਂ ਸੌ ਸੰਤਾਲੀ, ਪੂਸਾ ਬਾਸਮਤੀ ਗਿਆਰਾਂ ਇੱਕੀ, ਪੂਸਾ ਬਾਸਮਤੀ ਪੰਦਰਾਂ ਸੌ ਨੌ, ਇਹਦਾ ਬੀਜ ਯੂਨੀਵਰਸਿਟੀ ਅੰਦਰੋਂ ਮਿਲੇਗਾ। ਯੂਨੀਵਰਸਿਟੀ ਤੁਹਾਨੂੰ ਅਠਾਰਾਂ ਪਚਾਸੀ, ਅਠਾਰਾਂ ਛਿਆਸੀ, ਸਤਾਰਾਂ ਅਠਾਰਾਂ ਇਹਦਾ ਬੀਜ ਨਹੀਂ ਦੇ ਰਹੀ ਅੰਦਰੋਂ, ਠੀਕ ਹੈ। ਕੇਵਲ ਤੁਹਾਨੂੰ ਉਸ ਪੰਜਾਬ ਬਾਸਮਤੀ ਸੱਤ, ਅਠਾਰਾਂ ਸੰਤਾਲੀ, ਗਿਆਰਾਂ ਇੱਕੀ, ਪੰਦਰਾਂ ਸੌ ਨੌ, ਚਾਰ ਬਾਸਮਤੀ ਦੇ ਬੀਜ ਅੰਦਰੋਂ ਦੇ ਰਹੇ ਹੈ। ਅੱਠ ਕਿਲੋ ਤੇ ਚੌਵੀ ਕਿਲੋ ਦੀ packing ਹੋਏਗੀ। ਅੱਠ ਕਿਲੋ ਵਾਲੀ packing ਦਾ rate ਹੋਊਗਾ ਛੇ ਸੌ ਰੁਪਈਆ ਤੇ ਚੌਵੀ ਕਿਲੋ ਵਾਲੀ packing ਦਾ rate ਹੋਊਗਾ ਅਠਾਰਾਂ ਸੌ ਰੁਪਈਆ, ਠੀਕ ਹੈ। ਤਾਂ ਇਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਮੂੰਗੀ। ਮੂੰਗੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਅੰਦਰੋਂ ਆਪਾਂ ਨੂੰ ਐਸ ਐਮ ਐਲ ਅਠਾਰਾਂ ਸਤਾਈ ਵੈਰਾਈਟੀ ਮੂੰਗੀ ਦੀ ਉਹ ਦੇ ਰਹੇ ਹੈ, ਠੀਕ ਹੈ। ਕਿਹੜੀ? ਅਠਾਰਾਂ ਸਤਾਈ। ਇਹਦੀ ਜਿਹੜੀ packing ਹੋਊਗੀ ਦੋ, ਛੇ ਤੇ ਬਾਰਾਂ ਕਿਲੋ। ਦੋ ਕਿਲੋ packing ਦਾ rate ਤਿੰਨ ਸੌ ਰੁਪਈਆ ਹੋਊਗਾ, ਛੇ ਕਿਲੋ ਵਾਲੀ ਦਾ ਨੌ ਸੌ ਤੇ ਬਾਰਾਂ ਕਿਲੋ ਵਾਲੀ ਦਾ ਅਠਾਰਾਂ ਸੌ ਰੁਪਈਆ ਹੋਊਗਾ।
ਗਰਮ ਰੁੱਤ ਦੇ ਵਿੱਚ ਬੀਜਣ ਵਾਸਤੇ ਸੱਠੇ ਮਾਂਹ ਵੀ ਮਿਲਣਗੇ। ਦੋ ਕਿਸਮਾਂ ਨੇ, ਮਾਂਹ ਗਿਆਰਾਂ ਸੈਂਤੀ ਤੇ ਮਾਂਹ ਇੱਕ ਹਜ਼ਾਰ ਅੱਠ। ਇਹ ਵੀ ਦੋ ਕਿਲੋ ਤੇ ਚਾਰ ਕਿਲੋ ਦੀ packing 'ਚ ਹੋਣਗੇ। ਦੋ ਕਿਲੋ ਦਾ rate ਤਿੰਨ ਸੌ ਤੇ ਚਾਰ ਕਿਲੋ rate ਛੇ ਸੌ ਹੋਏਗਾ, ਠੀਕ ਹੈ। ਇਹ ਸੱਠੀ ਮੂੰਗੀ ਦੇ ਵਿੱਚ ਐਸ ਐਮ ਐਲ ਅਠਾਰਾਂ ਸੌ ਸਤਾਈ ਇਹਨਾਂ ਲਿਖ ਦਿੱਤੀ। ਤਾਂ ਸਾਉਣੀ ਰੁੱਤ ਦੀ ਮੂੰਗੀ ਜਿਹਦੇ ਵਿੱਚ ਐਮ ਐਲ ਅਠਾਰਾਂ ਸੌ ਅੱਠ ਤੇ ਐਮ ਐਲ ਦੋ ਹਜ਼ਾਰ ਛਪੰਜਾ ਵੀ ਮਿਲੇਗੀ ਤੇ, ਠੀਕ ਹੈ। ਇਹਦੀ ਵੀ ਚਾਰ ਤੇ ਅੱਠ ਕਿਲੋ ਦੀ packing ਹੋਏਗੀ ਤੇ ਚਾਰ ਕਿਲੋ rate ਛੇ ਸੌ ਤੇ ਅੱਠ ਸੌ ਅੱਠ ਕਿਲੋ ਦਾ rate ਬਾਰਾਂ ਸੌ ਰੁਪਈਆ ਹੋਊਗਾ। ਸਾਉਣੀ ਰੁੱਤ ਦੇ ਮਾਂਹ ਮਾਂਹ ਅੱਠ ਸੌ ਤਿਰਾਸੀ ਤੇ ਮਾਂਹ ਇੱਕ ਸੌ ਚੌਦਾਂ ਦਾ ਬੀਜ ਵੀ ਮਿਲੇਗਾ। ਦੋ ਕਿਲੋ ਤੇ ਚਾਰ ਕਿਲੋ ਦੀ packing ਹੋਏਗੀ। ਦੋ ਕਿਲੋ rate ਤਿੰਨ ਸੌ ਹੋਊਗਾ, ਚਾਰ ਕਿਲੋ ਦਾ ਛੇ ਸੌ ਰੁਪਈਆ ਹੋਊਗਾ। ਜਿਹੜੇ ਵੀਰ ਅਰਹਰ ਲੈਣੀ ਚਾਹੁੰਦੇ ਆ, ਦੋ ਵੈਰਾਈਟੀਆਂ ਅਰਹਰ ਦੀਆਂ ਮਿਲਣਗੀਆਂ, ਏ ਐਲ ਅੱਠ ਸੌ ਬਿਆਸੀ ਤੇ ਪੀ ਏ ਯੂ ਅੱਠ ਸੌ ਇਕਿਆਸੀ। ਦੋ ਕਿਲੋ ਤੇ ਛੇ ਕਿਲੋ ਦੀ packing ਹੋਏਗੀ। ਦੋ ਕਿਲੋ ਦਾ rate ਦੋ ਸੌ ਚਾਲੀ ਰੁਪਈਏ ਤੇ ਛੇ ਕਿਲੋ rate ਸੱਤ ਸੌ ਵੀਹ ਰੁਪਈਏ ਹੋਊਗਾ। ਕਲੀਅਰ? ਅੱਗੇ ਚੱਲੀਏ। ਸੋਇਆਬੀਨ ਵੀ ਦੇਣਗੇ, ਐਸ ਐਲ ਨੌ ਸੌ ਅਠਵੰਜਾ ਵੈਰਾਈਟੀ ਦਾ ਬੀਜ ਮਿਲੇਗਾ। ਦੋ, ਪੰਜ ਤੇ ਤੀਹ ਕਿਲੋ ਦੀ packing ਹੋਏਗੀ ਤੇ ਸੱਠ ਰੁਪਈਏ ਕਿਲੋ ਇਹ ਮਿਲੇਗਾ। ਇੱਕ ਸੌ ਵੀਹ, ਦੋ ਕਿਲੋ rate ਇੱਕ ਸੌ ਵੀਹ, ਪੰਦਰਾਂ ਦਾ ਨੌ ਸੌ, ਤੀਹ ਕਿਲੋ ਦਾ ਅਠਾਰਾਂ ਸੌ ਰੁਪਈਆ rate ਹੋਏਗਾ। ਸਾਉਣੀ ਰੁੱਤ ਦੀ ਮੱਕੀ ਦੇ ਬੀਜ ਵੀ ਮਿਲਣਗੇ। ਇਹ ਤੁਹਾਡੇ ਕੋਲੇ ਕੋਲੇ ਜਿਹੜਾ ਹੈਗਾ ਪੰਜ ਕਿਲੋ ਤੇ ਦਸ ਕਿਲੋ ਦੀ packing 'ਚ ਮਿਲਣਗੇ। ਪੰਜ ਕਿਲੋ rate ਤਿੰਨ ਸੌ ਰੁਪਈਆ ਹੋਊਗਾ, ਦਸ ਕਿਲੋ rate ਛੇ ਸੌ ਰੁਪਈਆ ਹੋਊਗਾ। ਜੇ ਸੀ ਬਾਰਾਂ ਤੇ ਜੇ ਸੀ ਚਾਰ, ਇਹ ਦੋ ਮੱਕੀ ਦੇ ਬੀਜ ਤੁਸੀਂ ਉੱਥੋਂ ਲੈ ਸਕਦੇ ਹੋ, ਠੀਕ ਹੈ। ਚਾਰੇ ਵਾਲੀ ਮੱਕੀ ਵੀ ਮਿਲੇਗੀ, ਜੇ ਇੱਕ ਹਜ਼ਾਰ ਸੱਤ ਤੇ ਜੇ ਇੱਕ ਹਜ਼ਾਰ ਛੇ, ਇਹ ਦੋਵੇਂ ਵੈਰਾਈਟੀਆਂ ਦਾ ਬੀਜ ਪੰਜ, ਪੰਦਰਾਂ ਤੇ ਤੀਹ ਕਿਲੋ ਦੀ packing 'ਚ ਮਿਲੇਗਾ। ਪੰਜ ਕਿਲੋ rate ਤਿੰਨ ਸੌ, ਪੰਦਰਾਂ ਦਾ rate ਨੌ ਸੌ ਤੇ ਤੀਹ ਕਿਲੋ rate ਅਠਾਰਾਂ ਸੌ ਰੁਪਈਆ ਹੋਏਗਾ। ਜੇ ਤੁਸੀਂ ਬਾਜਰਾ ਖਰੀਦਣਾ ਚਾਹੁੰਦੇ ਹੋ ਤਾਂ ਚਾਰੇ ਵਾਲਾ ਬਾਜਰਾ ਪੀ ਸੀ ਬੀ ਇੱਕ ਸੌ ਛਿਆਹਠ, ਐਫ ਬੀ ਸੀ ਸੋਲਾਂ, ਠੀਕ ਹੈ, ਇਹ ਚਾਰਾ ਮਿਲੇਗਾ ਇਹਦਾ ਤੇ ਪੀ ਸੀ ਬੀ ਇੱਕ ਸੌ ਪੈਂਹਠ ਵੀ ਮਿਲੇਗਾ। ਤਾਂ ਦੋ ਕਿਲੋ ਤੇ ਚਾਰ ਕਿਲੋ ਦੀ packing ਹੋਏਗੀ, ਇੱਕ ਸੌ ਤੀਹ ਤੇ ਦੋ ਸੌ ਸੱਠ ਰੁਪਏ ਜਿਹੜਾ ਹੈਗਾ rate ਹੋਏਗਾ। ਜਵਾਰ ਵੀ ਮਿਲੇਗੀ, ਚਾਰੇ ਵਾਲੀ ਜਵਾਰ ਐਸ ਐਲ ਪੰਤਾਲੀ ਤੇ ਐਸ ਐਲ ਛਿਆਲੀ, ਇਹ ਵੀ ਦੋ ਕਿਲੋ ਤੇ ਚਾਰ ਕਿਲੋ ਦੀ packing ਹੋਏਗੀ। ਦੋ ਕਿਲੋ ਦਾ rate ਡੇਢ ਸੌ ਰੁਪਿਆ ਤੇ ਚਾਰ ਕਿਲੋ ਦਾ rate ਤਿੰਨ ਸੌ ਰੁਪਿਆ ਹੋਏਗਾ। ਅੱਛਾ, ਇਸ ਤੋਂ ਬਿਨਾਂ ਸੁਡੈਕਸ ਚਰੀ ਮਿਲੇਗੀ। ਇਹ ਪੰਜਾਬ ਸੁਡੈਕਸ ਚਰੀ ਚਾਰ ਇਹਦਾ ਨਾਮ ਹੈ। ਦੋ ਕਿਲੋ ਤੇ ਚਾਰ ਕਿਲੋ ਦੀ packing 'ਚ ਹੋਊਗੀ, ਤਿੰਨ ਸੌ ਤੇ ਛੇ ਸੌ ਰੁਪਿਆ rate ਹੋਏਗਾ। ਤਿਲ, ਜਿਹੜੇ ਵੀਰ ਤਿਲ ਲੈਣਾ ਚਾਹੁੰਦੇ ਆ ਤੇ ਪੰਜਾਬ ਤਿਲ ਨੰਬਰ ਦੋ ਵੈਰਾਈਟੀ ਦੇਣਗੇ ਇਹ। ਤਾਂ ਇਹਦੇ ਵਿੱਚ ਦੋ ਸੌ ਗ੍ਰਾਮ ਤੇ ਇੱਕ ਕਿਲੋ ਦੀ packing ਹੋਏਗੀ। ਦੋ ਸੌ ਗ੍ਰਾਮ ਦਾ rate ਤੀਹ ਰੁਪਏ ਹੈ ਤੇ ਕਿਲੋ ਦੀ packing ਦਾ rate ਡੇਢ ਸੌ ਰੁਪਈਆ ਮਿਲੇਗਾ, ਠੀਕ ਹੈ। ਜਿਹੜੇ ਵੀਰ ਦੇਸੀ ਕਪਾਹ ਲੈਣੀ ਚਾਹੁੰਦੇ ਦੋਸਤੋ, ਇਹ ਦੇਸੀ ਕਪਾਹ ਦੇ ਵਿੱਚ ਐਲ ਡੀ ਇੱਕ ਹਜ਼ਾਰ ਉੱਨੀ, ਐਲ ਡੀ ਨੌ ਸੌ ਉਣੰਜਾ, ਐਫ ਡੀ ਕੇ ਇੱਕ ਸੌ ਚੌਵੀ ਇਹ ਮਿਲਣਗੀਆਂ ਤੇ ਇਹਦਾ ਜਿਹੜਾ ਹੈਗਾ ਤਿੰਨ ਕਿਲੋ ਦੀ packing ਹੋਏਗੀ ਤੇ rate ਹੋਏਗਾ ਦੋ ਸੌ ਚਾਲੀ ਰੁਪਏ packing ਦਾ, ਠੀਕ ਹੈ। ਤਾਂ ਇਸ ਤੋਂ ਬਿਨਾਂ ਬੀਟੀ ਨਰਮਾ ਵੀ ਤੁਸੀਂ ਲੈ ਸਕਦੇ ਹੋ, P A U B T ਦੋ, P A U B T ਤਿੰਨ। ਤਾਂ ਇਹ ਢਾਈ ਕਿਲੋ ਤੇ ਪੰਜ ਕਿਲੋ ਦੀ packing ਹੋਏਗੀ, ਜਿਹਦਾ rate ਸਾਢੇ ਤਿੰਨ ਸੌ ਤੇ ਸੱਤ ਸੌ ਰੁਪਈਆ ਹੋਏਗਾ। ਢਾਈ ਕਿਲੋ ਦਾ ਸਾਢੇ ਤਿੰਨ ਸੌ, ਪੰਜ ਕਿਲੋ ਦਾ ਸੱਤ ਸੌ ਰੁਪਈਆ rate ਹੋਏਗਾ। ਹੁਣ ਆ ਗਿਆ ਸਬਜ਼ੀਆਂ ਦਾ। ਦੋਸਤੋ, ਸਬਜ਼ੀਆਂ ਦੇ ਵਿੱਚ ਤੇ ਤੁਹਾਨੂੰ ਉੱਥੇ ਮਿਲੇਗਾ ਘੀਆ ਕੱਦੂ, ਪੰਜਾਬ ਕੋਮਲ, ਬੜਾ ਸਵਾਦ ਇਹ ਬਣਦਾ, ਇਹ ਬਹੁਤ ਵਧੀਆ ਕੱਦੂ ਹੁੰਦਾ। ਇਹ ਪੱਚੀ ਗ੍ਰਾਮ ਦੀ packing ਹੋਏਗੀ, ਵੀਹ ਰੁਪਏ ਪੈਕਟ ਦਾ rate ਹੋਏਗਾ। ਪੇਠਾ ਪੀ ਏ ਜੀ ਤਿੰਨ, ਪੱਚੀ ਗ੍ਰਾਮ ਦੀ packing ਤੇ ਵੀਹ ਰੁਪਏ packing ਦਾ rate. ਰਾਮ ਤੋਰੀ ਮਿਲੇਗੀ, ਪੰਜਾਬ ਨਖਾਰ ਕਿਸਮ ਦੀ, ਵੀਹ ਰੁਪਏ, ਵੀਹ ਗ੍ਰਾਮ ਦੀ packing ਹੈ, ਵੀਹ ਰੁਪਏ rate ਹੈ। ਖੀਰਾ ਪੰਜਾਬ ਨਵੀਨ, ਵੀਹ ਗ੍ਰਾਮ ਦੀ packing, ਤੀਹ ਰੁਪਏ rate. ਖਰਬੂਜਾ ਵੀ ਤੁਸੀਂ ਇੱਥੋਂ ਲੈ ਸਕਦੇ ਹੋ। ਖਰਬੂਜਾ ਦੀ packing ਇਹ ਐਮ ਐਚ ਸਤਾਈ ਦੀ ਵੀਹ ਗ੍ਰਾਮ ਦੀ packing ਹੋਈ, ਜਿਹੜਾ ਦੋ ਸੌ ਰੁਪਿਆ rate ਹੈ। ਬਾਕੀ ਪੰਜਾਬ ਸੁਨਹਿਰੀ, ਪੰਜਾਬ ਸਾਰਦਾ, ਪੰਜਾਬ ਅੰਮ੍ਰਿਤ, ਹਰਾ ਮਧੂ, ਬਹੁਤ ਵਧੀਆ ਖਰਬੂਜੇ ਨੇ, ਮੈਂ ਕਿ ਨਾਮ ਲੈ ਕੇ ਮੂੰਹ 'ਚ ਪਾਣੀ ਆਉਂਦਾ। ਤਾਂ ਪੰਦਰਾਂ ਗ੍ਰਾਮ ਦੀ packing ਹੋਏਗੀ ਤੀਹ ਰੁਪਏ ਦੀ। ਭਿੰਡੀ ਪੰਜਾਬ ਲਾਲਿਮਾ ਸੌ ਗ੍ਰਾਮ ਦੀ packing ਤੀਹ ਰੁਪਏ rate. ਮਿਰਚ ਪੰਜਾਬ ਸੰਦੂਰੀ ਦਸ ਗ੍ਰਾਮ ਦੀ packing ਚਾਲੀ ਰੁਪਏ rate. ਬੈਂਗਣ ਮਿਲਣਗੇ ਤੁਹਾਨੂੰ ਪੰਜਾਬ ਰੌਣਕ, ਪੰਜਾਬ ਹਿੰਮਤ, ਪੰਜਾਬ ਭਰਪੂਰ, ਦਸ ਗ੍ਰਾਮ ਦੀ packing ਹੋਊਗੀ ਬੀਆਂ ਦੀ, ਤੀਹ ਰੁਪਏ rate ਹੋਏਗਾ। ਕਰੇਲਾ ਲੈਣਾ ਚਾਹੋਗੇ ਤਾਂ ਪੰਜਾਬ ਪੰਦਰਾਂ ਤੇ ਪੰਜਾਬ ਚੌਦਾਂ ਕਰੇਲੇ ਦਾ ਵੀ ਦੇਣਗੇ, ਪੱਚੀ ਗ੍ਰਾਮ ਦੀ packing ਹੋਏਗੀ, ਵੀਹ ਰੁਪਏ rate ਹੋਏਗਾ। ਚੱਪਣ ਕੱਦੂ ਲੈਣਾ ਚਾਹੋਗੇ ਤਾਂ ਪੀ ਸੀ ਕੇ ਇੱਕ ਨੰਬਰ, ਪੱਚੀ ਗ੍ਰਾਮ ਦੀ packing, ਵੀਹ ਰੁਪਏ rate. ਹਲਵਾ ਕੱਦੂ ਵੀ ਮਿਲੇਗਾ, ਪੰਜਾਬ ਸਮਰਾਟ, ਪੰਜਾਬ ਨਵਾਬ, ਪੰਜਾਬ ਮਗਜ਼ ਕੱਦੂ। ਪੰਜਾਬ ਮਗਜ਼ ਕੱਦੂ ਜਿਹੜਾ ਹੈਗਾ ਇੱਕ ਇਹ ਨਵਾਂ ਕੱਦੂ ਜਿਹੜਾ ਹੈਗਾ, ਜਿਹਦੇ ਕਿ ਤੁਸੀਂ ਮਗਜ਼ ਖਾਓਗੇ, ਆਪਦੇ ਘਰੇ ਲਾਓ, ਮਗਜ਼ ਖਾਓ, ਆਪਦਾ ਜਿਹੜਾ ਹੈਗਾ ਬੱਚਿਆਂ ਦੀ ਆਪਦੀ ਤਾਕਤ ਵਧਾਓ। ਤਾਂ ਇਹ ਮਗਜ਼ ਕਾਫੀ ਮਹਿੰਗੇ ਮਿਲਦੇ ਨੇ, ਤੁਸੀਂ ਆਪਦੇ ਘਰੇ ਬਣਾ ਕੇ ਜਿਹੜਾ ਹੈਗਾ ਇਹ ਖਾਓ, ਇੱਕ ਨਵੀਂ ਚੀਜ਼ ਆਈ ਹੈ। ਤਾਂ ਇਹ ਜਿਹੜਾ ਹੈਗਾ ਵੀਹ ਰੁਪਏ ਦੀ packing ਹੋਏਗੀ। ਟਿੰਡਾ ਪੰਜਾਬ ਟਿੰਡਾ ਇੱਕ ਆ, ਪੰਜਾਬ ਮਗਜ਼ ਕੱਦੂ ਯਾਦ ਰੱਖਿਓ ਜੋ ਲੈ ਕੇ ਆਉਣਾ ਜੇ ਯੂਨੀਵਰਸਿਟੀ ਜਾਂਦੇ ਹੋ ਤਾਂ ਪੰਜਾਬ ਮਗਜ਼ ਕੱਦੂ ਲੈ ਕੇ ਆਉਣਾ। ਕੱਦੂ ਦੇ ਮਗਜ਼ ਦੁਨੀਆ ਦੇ ਵਿੱਚ ਬਹੁਤ ਪਾਪੂਲਰ ਹੋ ਰਹੇ ਹੈ, ਤਾਂ ਯੂਨੀਵਰਸਿਟੀ ਪੰਜਾਬ ਮਗਜ਼ ਕੱਦੂ ਦੇ ਰਹੀ ਹੈ, ਜਿਹੜਾ ਕਿ ਵੀਹ ਰੁਪਏ ਦੀ ਇੱਕ ਉਹ packing ਹੋਏਗੀ ਉਹਨਾਂ ਦੀ। ਤਾਂ ਟਿੰਡਾ ਪੰਜਾਬ ਟਿੰਡਾ ਇੱਕ ਐਸ ਐਲ ਅੜਤਾਲੀ, ਪੱਚੀ ਗ੍ਰਾਮ ਦੀ packing ਵੀਹ ਰੁਪਏ। ਹਲਦੀ ਪੰਜਾਬ ਹਲਦੀ ਇੱਕ, ਢਾਈ ਕਿਲੋ ਦੀ packing ਹੋਏਗੀ, ਸੌ ਰੁਪਏ ਦੀ ਮਿਲੇਗੀ। ਆਲੂ ਪੀ ਬੀ ਇੱਕ ਸੌ ਦੋ, ਕੁਫਰੀ ਪੁਖਰਾਜ ਤੇ ਪੀ ਬੀ ਇੱਕ ਸੌ ਦੋ ਪੰਜਾਹ ਕਿਲੋ ਦੀ packing ਅੱਠ ਸੌ ਦੀ ਮਿਲੇਗੀ। ਕੁਫਰੀ ਪੁਖਰਾਜ, ਕੁਫਰੀ ਜੋਤੀ, ਕੁਫਰੀ ਸੰਦੂਰੀ ਪੰਜਾਹ ਕਿਲੋ ਦੀ packing ਸੱਤ ਸੌ ਰੁਪਏ ਦੀ ਮਿਲੇਗੀ। ਸਬਜ਼ੀਆਂ ਦੀ kit ਵੀ ਤੁਸੀਂ ਲੈ ਸਕਦੇ ਹੋ, ਤਾਂ ਉਹ ਸੌ ਰੁਪਏ ਦੀ ਇੱਕ ਜਿਹੜੀ ਹੈਗੀ kit ਤੁਹਾਨੂੰ ਉੱਥੋਂ ਮਿਲ ਜਾਏਗੀ, ਠੀਕ ਹੈ। ਇਸ ਤੋਂ ਬਿਨਾਂ ਦਾਲਾਂ ਤੇ ਤੇਲ ਬੀਜ ਦੀ kit, ਜਿਹਦੇ 'ਚ ਗਰਮੀ ਰੁੱਤ ਦੀ ਮੂੰਗੀ ਹੋਊਗੀ, ਗਰਮ ਰੁੱਤ ਦੇ ਮਾਂਹ ਹੋਣਗੇ, ਸੋਇਆਬੀਨ, ਮੂੰਗਫਲੀ, ਤਿਲ ਹੋਏਗਾ, ਤਾਂ ਇਹ ਇੱਕ ਪੈਕਟ ਤਿੰਨ ਸੌ ਰੁਪਏ ਦਾ ਮਿਲੇਗਾ। ਤੁਸੀਂ ਚਾਰਾ ਫਸਲਾਂ ਫਸਲਾਂ ਦੇ ਜਿਹੜੇ ਬੀਜ ਕੱਟੋ ਵੀ ਲੈ ਸਕਦੇ ਹੋ, ਚ ਮੱਕੀ ਦੋ ਕਿਲੋ, ਬਾਜਰਾ ਛੇ ਸੌ ਗ੍ਰਾਮ, ਜਵਾਰ ਕਿਲੋ, ਗਿੰਨੀ ਘਾਹ ਸੌ ਗ੍ਰਾਮ ਹੋਏਗਾ। ਇੱਕ ਪੈਕਟ ਦੀ ਕੀਮਤ ਤਿੰਨ ਸੌ ਰੁਪਏ ਹੋਏਗੀ, ਠੀਕ ਹੈ। ਤਾਂ ਇਸ ਜਿਹੜਾ ਬੀਜ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਚੋਂ ਮਿਲਣਗੇ। ਧਿਆਨ ਇਹ ਰੱਖਣਾ ਕਿ ਇਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਅੰਦਰੋਂ ਖਰੀਦਣੇ ਹੈ। ਮੈਂ ਨਹੀਂ ਕਹਿੰਦਾ ਬਾਹਰਲੀਆਂ ਦੁਕਾਨਾਂ ਤੇ ਮਾੜਾ ਮਾਲ ਮਿਲਦਾ ਹੈ, ਬਾਹਰੋਂ ਖਰੀਦਣਾ ਖਰੀਦੋ, ਲੇਕਿਨ ਜੇਕਰ ਤੁਸੀਂ ਯੂਨੀਵਰਸਿਟੀ ਦਾ ਸਮਾਨ ਖਰੀਦਣਾ ਚਾਹੁੰਦੇ ਹੋ ਤਾਂ ਯੂਨੀਵਰਸਿਟੀ ਦੇ ਅੰਦਰੋਂ ਮਿਲਦਾ ਹੈ। ਪ੍ਰਾਈਵੇਟ ਖਰੀਦਣਾ ਚਾਹੁੰਦੇ ਤਾਂ ਯੂਨੀਵਰਸਿਟੀ ਦੇ ਬਾਹਰ ਜਿਹੜਾ ਹੈਗਾ ਪ੍ਰਾਈਵੇਟ ਦੁਕਾਨਾਂ, ਤੁਸੀਂ ਉੱਥੋਂ ਵੀ ਲੈ ਸਕਦੇ।